ਨਮਸਤੇ ਜੀ, welcome to Mandeep family vilog. ਸ਼ੁਰੂ ਕਰਦੇ ਹਾਂ ਜੀ ਅੱਜ ਦਾ ਨਿਊ ਵਲੌਗ। ਤੇ ਅੱਜ ਜੀ ਅਸੀਂ ਆਪਣੇ ਨਾਨਕੇ ਚੱਲੇ ਆਂ ਤੇ ਮਾਸੀ ਨੂੰ ਪੈਣੀਆਂ ਚੂੜੀਆਂ। ਇੱਧਰ ਸੰਦੀਪ ਨੂੰ ਵੀ ਤਿਆਰ ਕਰਨਾ। ਮੰਮੀ ਤਿਆਰ ਹੋ ਗਏ, ਮੰਮੀ ਪਹਿਲਾਂ ਹੀ ਚੱਲ ਚੱਲੇ ਆ, ਕਿਉਂਕਿ ਭੈਣ ਦਾ ਵਿਆਹ, ਫਿਰ ਪਹਿਲਾਂ ਜਾਣਾ ਬਣਦਾ ਆ। ਫਿਰ ਬਾਅਦ ਵਿੱਚ ਚੂੜੀਆਂ, ਫਿਰ ਤੇਲ, ਇਦਾਂ ਹੌਲੀ ਹੌਲੀ ਕੋਈ ਨਾ ਕੋਈ ਕੰਮ ਕਰਦੇ ਰਹਿਣਾ। ਇੱਧਰ ਸਫਾਈਆਂ ਸਫੂਈ ਕਰ ਦਿੱਤੀ, ਬਸ ਝਾੜੂ ਫੇਰਨ ਵਾਲਾ ਰਹਿ ਗਿਆ ਤੇ ਚਾਦਰਾਂ ਵਿਛਾ ਦਿੱਤੀਆਂ ਨੇ ਜੀ। ਮੰਮੀ ਗਏ ਸੀ ਕੱਲ੍ਹ ਚੂੜੀਆਂ ਤੇ, ਅਸੀਂ ਵੀ ਗਏ ਸੀ। ਅਸੀਂ ਤੇ ਆ ਗਏ, ਮਤਲਬ 6 ਕੁ ਵਜੇ ਨਾਲ ਆ ਗਏ ਆ ਚੂੜੀਆਂ ਤੋਂ। ਤੇ ਮੰਮੀ ਜੀ ਰਹਿ ਪਏ ਆ, ਕੱਲ੍ਹ ਦੇ ਰਹਿ ਪਏ ਮੰਮੀ ਤੇ ਸ਼ਾਮਾਂ ਨੂੰ ਆਉਣਗੇ ਹੁਣ। ਮੈਂ ਸਾਰੇ ਅੱਜ ਕੱਲੀ ਨੇ ਸਾਰਾ ਕੰਮ ਕੀਤਾ ਮੈਂ ਘਰ ਦਾ। ਤੇ ਸੰਦੀਪ ਕੁਛ ਵੀ ਨਹੀਂ ਕਰਦੀ, ਸੰਦੀਪ ਵਿਹਲੀ ਰਹਿੰਦੀ। ਕਹਿੰਦੀ ਮੈਂ ਜਾਣ ਕੇ, ਕਹਿੰਦੀ ਮੈਨੂੰ ਕੰਮ ਨਹੀਂ ਆਉਂਦਾ ਹੈਗਾ। ਅੱਜ ਟੀਵੀ ਅੱਗੇ ਬੈਠੀ ਹੁਣ। ਨਹੀਂ ਨਾ ਆਈ ਹੈਗੀ।
ਆਉਣ ਡਈ ਹੋਵੇ ਉੱਪਰ ਸਿਗਨਲ, ਪਰ ਟੀਵੀ ਨਹੀਂ ਚੱਲਣ ਡਿਆ ਤੁਹਾਡਾ।
ਟੀਵੀ ਕਿਉਂ ਨੀ ਚੱਲਣ ਡਿਆ? ਸਹੀ ਤਰ੍ਹਾਂ ਨਹੀਂ ਆਉਂਦੀ, ਇਸ ਕਰਕੇ ਟੀਵੀ ਨਹੀਂ ਚੱਲਦਾ ਪਿਆ ਹੈਗਾ ਬੇਟਾ। ਉਹ ਵਿੱਚੋਂ ਬੰਦ ਬੰਦ ਹੋ ਕੇ ਚੱਲਣ ਡਈ ਆ। ਵਿਹਲੇ ਬੰਦਿਆਂ ਨੇ ਟੀਵੀ ਵੇਖਣਾ, ਹੋਰ ਕੀ ਕਰਨਾ। ਇਹਦੇ ਵਰਗੀਆਂ ਨੇ। ਕਿੱਦਾਂ ਵੇਂਹਦੀ ਆ। ਹੁਣ ਵੇਖਦੇ ਪਤਾ ਚੱਲਦੇ।
ਜਿਵੇਂ ਆਪਰਾ ਕਰਦੀ ਆ।
ਹੋਰ ਮੈਂ ਸਵੇਰ ਦੀ ਲੱਗੀ ਆ।
ਅੱਜ ਹੀ ਲੱਗੀ ਆ, ਨਹੀਂ ਤਾਂ ਰੋਜ਼ ਤਾਂ ਮੰਮੀ ਬਣਾਉਂਦੀ ਆ।
ਜਾ।
ਕਹਿ ਦੇ ਜੇ ਨਹੀਂ ਬਣਾਉਂਦੀ ਮੰਮੀ ਤੇ।
ਮੰਮੀ ਸਵੇਰ ਦੀ ਰੋਟੀ ਬਣਾਉਣੀ ਹੁੰਦੀ ਹੈ, ਭਾਂਡੇ ਮਾਂਜਣੇ ਹੁੰਦੇ, ਬਾਕੀ ਮੈਂ ਕਰਨਾ ਹੁੰਦਾ ਸਾਰਾ।
ਤੇ ਤੂੰ ਰਾਤ ਦੀ ਰੋਟੀ ਬਣਾਉਣੀ ਹੁੰਦੀ ਆ।
ਤੇ ਸਵੇਰ ਨੂੰ ਸਫਾਈਆਂ ਨਹੀਂ ਕਰਨੀਆਂ? ਸਫਾਈ ਕੋਈ ਬਾਹਰੋਂ ਆ ਕੇ ਕਰ ਦਿੰਦਾ?
ਤੇ ਸਫਾਈ ਨੂੰ ਕੀ ਆ ਦੱਸ?
ਆ ਵੇਖ ਲਾ, ਵਿਹਲੀ ਬੈਠੀ ਬਸ ਲੰਮੇ ਪਈ ਜੇ।
ਅਤੁਲ ਵੀ ਇਹੋ ਗੱਲ ਕਹਿੰਦਾ ਵਿਹਲੀ ਤੂੰ।
ਮੰਮੀ ਆ ਗਏ, ਮੰਮੀ ਆ ਗਏ ਤੇ ਡੱਬਾ ਲੈ ਕੇ ਆਏ ਆ।
ਉਹ ਐਵੇਂ ਮਾਸੀ ਨੇ ਬਦੋ ਬਦੀ ਆਂਦੀ ਤਾਂ ਉਹ ਨਹੀਂ ਆਇਆ।
ਕੀ?
ਤੇਰੇ ਡੈਡੀ ਵੱਲੋਂ ਕਹਿੰਦੀ ਉਹ ਨਹੀਂ ਆਇਆ, ਉਹਨੇ ਕੁਛ ਵੀ ਨਹੀਂ ਖਾਧਾ।
ਪੁਰਸ਼ੋਤਮ ਲਾਲ ਨਹੀਂ ਆਇਆ।
ਤੇ ਬਲ ਲੈ ਤਾ ਉੱਥੋਂ ਬਦੋ ਬਦੀ। ਮੈਂ ਤਾਂ ਗੁੱਸੇ ਹੋਣ ਡਈ ਹਾਂ, ਮੈਂ ਕਿਹਾ ਨਾ ਤੂੰ ਡੱਬਾ ਕੀ ਕਰਨਾ ਆ? ਸਾਰੇ ਚ ਮੈਂ ਨਿਆਣੇ ਆ।
ਹੀ ਰਹੀ ਹੈ ਹੁਣ ਮੰਮੀ ਨੂੰ। ਓਹੋ, ਧੁੱਪ ਨੇ ਮੂੰਹ ਖਾ ਲਿਆ। ਪਾਣੀ, ਪਾਣੀ। ओ, ठंडा तो बट है, मैंने लगाया है। ਠੰਡਾ ਪਾਣੀ ਨਾ ਮੈਂ ਜੱਗ ਵਿੱਚ ਲਾ ਕੇ ਰੱਖਦੀ ਪਈ ਹਾਂ, ਕਿਉਂਕਿ ਬੋਤਲਾਂ ਨਹੀਂ ਅਜੇ ਲਈਆਂ ਹੈਗੀਆਂ। ਕਿਉਂਕਿ ਥੋੜਾ ਹੀ ਪੀਣਾ ਹੁੰਦਾ ਆ, ਕਈ ਅਜੇ ਪੀਂਦੇ ਨਹੀਂ ਘਰ ਦੇ ਜੀ, ਕਈ ਠੰਡਾ ਪੀਂਦੇ ਆ। ਇਸ ਕਰਕੇ ਮੈਂ ਪਾਣੀ ਥੋੜਾ ਹੀ ਲਾਇਆ ਹੈ ਜੱਗ ਦੇ ਵਿੱਚ।
ਤੇ ਫਿਰ ਚਾਹ ਬਣਾਉਣੀ ਮੰਮੀ ਵਾਸਤੇ। ਇੱਧਰੋਂ ਪਾਣੀ ਟੂਟੀ, ਮੈਂ ਭਾਂਡੇ ਮਾਂਜ ਕੇ ਗਈ ਹਾਂ ਹੁਣੇ, ਤੇ ਪਾਣੀ ਗਰਮ ਵੀ ਹੋ ਗਿਆ। ਚਲੋ। ਅੱਜ ਸਵੇਰੇ ਉੱਠ ਕੇ ਦਾਲ ਬਣਾਈ, ਰਾਤੀ ਚਨਿਆਂ ਵਾਲੀ ਸਬਜ਼ੀ ਸੀ, ਮੈਂ ਉਹੀ ਰਹਿਣ ਦਿੱਤੀ। ਨਾਲੇ ਥੱਕੇ ਹੀ ਨੱਚ ਨੱਚ ਕੇ, ਇਸ ਕਰਕੇ। ਚਲੋ।
ਭੁੱਲਰਾ ਖਾਣੀ ਹੈ ਨਾ।
ਸੰਦੀਪ ਨੇ ਵੀ ਖਾ ਲਈ ਰੋਟੀ, ਮੈਂ ਵੀ ਖਾ ਲਈ ਹੈ ਤੇ ਮੰਮੀ ਹੁਣੇ ਆਏ ਆ ਤੇ ਮੰਮੀ ਕਹਿੰਦੇ, ਵੈਸੇ ਤੇ ਮੈਂ ਪਰੌਂਠੀ ਖਾ ਕੇ ਆਈ ਆ, ਰੋਟੀ ਫਿਰ ਘਰੋਂ ਵੀ ਖਾਣੀ ਹੈ। ਫਿਰ ਹੁਣ ਮੈਂ ਮੰਮੀ ਲਈ ਲੈ ਕੇ ਆਈ ਰੋਟੀ। ਜੇ ਬਾਥਰੂਮ ਵਿੱਚ ਸਾਡੀ ਜੀ ਆ ਕੇਬਲ ਜਿਹੜੀ ਬੰਦ ਹੋਈ ਚੱਲ ਪਈ ਆ ਹੁਣ। ਨਹੀਂ, ਦਹੀਂ ਤੇ ਸਾਰਿਆਂ ਨੇ ਖਾਧਾ ਆ, ਕੱਲ੍ਹ ਵਾਲਾ ਕਿਸੇ ਕੋਈ ਵੀ ਨਹੀਂ ਖਾ ਕੇ ਗਿਆ ਦਾ, ਉਹ ਵੀ ਹੁਣ ਵਿੱਚ ਹੀ। ਮੈਨੂੰ ਲੱਗਦਾ ਡੈਡੀ ਨੂੰ ਵੀ ਨਹੀਂ ਦਿੱਤਾ ਖਰੇ, ਹੈਨਾ?
ਨਾ, ਡੈਡੀ ਨੂੰ ਮੈਂ ਦਿੱਤਾ ਆ।
ਪਤਾ ਨਹੀਂ ਫਿਰ ਕਿਹਦਾ ਸੀ।
ਪਾਪਾ ਨੂੰ ਵੀ ਦਿੱਤਾ, ਡੈਡੀ ਨੂੰ ਵੀ ਦਿੱਤਾ ਆ।
ਆ ਜੀ ਨਾਨੀ ਦਾ ਸੂਟ ਆਇਆ ਜੀ ਸੀਨੇ, ਕਿੰਨਾ ਸੋਹਣਾ ਹੈ ਨਾ। ਇਹ ਹੈਗਾ ਜੀ ਮੰਮੀ ਦੀ ਮੰਮੀ ਦਾ ਸੂਟ। ਸਟਿੱਕਰ ਲੱਗਾ ਉੱਤੇ। ਇਹ ਵੀ ਸੀਨਾ ਆ। ਇੱਧਰੋਂ ਜੀ ਦੂਸਰੀ ਨਾਨੀ ਕੀ, ਜਿਨ੍ਹਾਂ ਦੀ ਬੇਟੀ ਦਾ ਵਿਆਹ ਆ, ਉਹਨਾਂ ਦਾ ਵੀ ਸੂਟ। ਮੈਂ ਖੋਲ ਕੇ ਵੇਖਣ ਡਈ ਹਾਂ। ਹੁਣ ਲਈ ਰੱਖ ਲਿਆ ਆ, ਰੱਖ ਲਿਆ, ਰੱਖ ਲਿਆ। ਇਹ ਜੀ ਤੇਲ ਵਾਲੇ ਦਿਨ ਪਾਉਣਾ ਸੀਗਾ ਨਾਨੀ ਨੇ, ਤੇਲ ਵਾਲੇ ਦਿਨ ਪਾਉਣਾ ਨਾ ਚਾਹੀਦਾ ਹਨਾ। ਕਟਿੰਗ ਕਰੀਏ। ਅਤੁਲ ਵੀ ਆ ਗਿਆ ਆ ਤੇ ਉਹਨੇ ਗੁੱਸੇ ਹੋਣਾ, ਅਜੇ ਤੱਕ ਇਹਦਾ ਵਲੋਗ ਨਹੀਂ ਪੂਰਾ ਹੋਇਆ ਹੈਗਾ। ਆਹ ਗਲਾਸ ਇੱਥੇ ਪਿਆ, ਗਲਾਸ ਨਹੀਂ ਚਾਹੀਦਾ, ਪੀ ਹੁਣ ਇਹਦੇ ਨਾਲ। ਗਲਾਸ ਮੈਂ ਲਿਆ ਕੇ ਦਿੱਤਾ, ਪੀਤਾ ਹੀ ਨਹੀਂ ਹੈਗਾ ਗਲਾਸ ਨਾਲ। ਭਾਂਡੇ ਭੂੰਡੇ ਸਾਫ਼ ਕਰਕੇ ਹਟੀ ਹਾਂ ਤੇ ਮੰਮੀ ਆ ਗਏ ਆ। ਭਾਂਡੇ ਟੰਗ ਕੇ ਨਾ ਫੇਰ ਹੀ ਗਏ ਆ। ਕੱਲ੍ਹ ਵਿਸਾਖੀ, ਕੱਲ੍ਹ ਵਿਸਾਖੀ ਆ ਜੀ। ਕੱਲ੍ਹ ਮੱਥਾ ਟੇਕਣ ਜਾਣਾ ਫਿਰ ਗੁਰਦੁਆਰੇ ਕੋਟੀਆਂ ਸਾਹਿਬ।
ਫਿਰ ਜੀ ਸਾਡੇ ਮੈਨੂੰ ਲੱਗਦਾ ਵੀ ਗੁਰਦੁਆਰੇ, ਪਿੰਡ ਵਾਲੇ ਗੁਰਦੁਆਰੇ ਲੰਗਰ ਵੀ ਲੱਗਣਾ ਆ, ਤਾਂ ਉੱਥੇ ਫਿਰ ਸੇਵਾ ਵੀ ਕਰਾਂਗੇ। ਫਿਰ ਸਵੇਰੇ ਸਵਖਤੇ ਉੱਠਣਾ ਪੈਣਾ। ਫਿਰ ਪਹਿਲਾਂ ਉੱਥੇ ਜਾਣਾ, ਹੋਟੀਆਂ ਸਾਹਿਬ ਜਾਣਾ ਆ, ਫਿਰ ਜਾਣਾ ਆਪਣੇ ਪਿੰਡ ਵਾਲੇ ਗੁਰਦੁਆਰੇ, ਕਿਉਂਕਿ ਉੱਥੇ ਮਨੇਰੇ ਮਨੇਰੇ ਚੱਲ ਜਾਣਾ ਨਾ ਸਵਖਤੇ, 3 ਕੁ ਵਜੇ ਨਾਲ ਚੱਲ ਜਾਂਦੇ ਹੁੰਦੇ ਸਾਰੇ, ਕਿਉਂਕਿ ਭੀੜ ਬੜੀ ਹੋ ਜਾਂਦੀ ਆ, ਸਾਰੇ ਮਨੇਰੇ ਮਨੇਰੇ ਚੱਲ ਜਾਂਦੇ ਆ ਮੱਥਾ ਟੇਕਣ ਵਾਸਤੇ। ਅਤੁਲ, ਰੋਟੀ ਲਿਆਵਾਂ? ਠਹਿਰ ਕੇ। ਅਤੁਲ ਭਾਜੀ ਨੇ ਠਹਿਰ ਕੇ ਰੋਟੀ ਖਾਣੀ ਆ। ਇਹਦਾ ਢੱਕਣ ਕਿੱਥੇ ਰੱਖ ਬੈਠੀ? ਹੁਣ ਕੀੜੀਆਂ ਦਾ ਬੜਾ ਪੰਗਾ ਆ। ਕੀੜੀਆਂ ਜਿੱਥੇ ਨਹੀਂ ਉੱਥੇ ਆ ਜਾਂਦੀਆਂ। ਤੇਲ ਵਾਲਾ, ਅਚਾਰ ਵਾਲਾ ਪਿਆ ਸੀ ਆ ਜਿਹੜਾ, ਕੀ ਉਹਦਾ ਨਾਂ, ਡੱਬਾ, ਤੇ ਕੀੜੀਆਂ ਇਹਦੇ ਵੱਲ ਨੂੰ ਆ ਗਈਆਂ ਸਾਰੀਆਂ। ਵੱਡੀ ਭੈਣ ਦਾ ਫੋਨ ਆਉਂਦਾ ਪਿਆ ਸੀ, ਗੱਲ ਕਰਦੀ ਪਈ ਹਾਂ। ਉਹ ਤੇ ਮੈਂ ਕਹਿਣ ਡਈ ਮੇਰਾ ਵਲੋਗ ਰਹਿੰਦਾ ਬਣਾਉਣ ਵਾਲਾ। ਤੇ ਉਹ ਕਹਿੰਦੀ ਚੱਲ ਤੂੰ ਬਣਾ ਲਾ। ਅੱਜ ਨਿਸ਼ੀ ਵੱਡੀ ਭੈਣ ਕੋਲ ਚੱਲੀ, ਜਿਹਦਾ ਵਿਆਹ ਹੋਇਆ ਨਾ, ਉਹ ਚੱਲੀ ਆ ਜੀ, ਵੱਡੀ ਭੈਣ ਕੋਲ ਚੱਲੀ ਅੱਜ। ਉਹਨੇ ਸਿੱਧਾ ਫਿਰ ਵਿਆਹ ਦੇ ਵਿੱਚ ਇੱਧਰ ਨੂੰ ਆ ਜਾਣਾ ਆ, ਸੋਮਵਾਰ ਆ ਜਾਏਗੀ। ਤੇ ਉਹ ਕੀ ਉਹਦਾ ਨਾਂ ਆ, ਫਿਰ ਜਿਹੜੀ ਮਤਲਬ ਉਹ ਕੀ ਉਹਨੂੰ ਕਹਿੰਦੇ ਆ, ਵਿਆਹ ਦੀ ਤਿਆਰੀਆਂ ਫਿਰ ਇੱਥੇ ਆ ਕੇ ਕਰ ਲਾਂਗੇ, ਜੋ ਵੀ ਤਿਆਰ ਸ਼ਿਆਰ ਹੋਣਾ। ਮੰਮੀ ਕਹਿੰਦੇ ਵੀ ਪਹਿਲਾਂ ਆ ਜਾਏਗੀ ਸਗੋਂ ਵਧੀਆ। ਟਾਈਮ ਕਿੰਨਾ ਹੋਇਆ? 2:11 ਹੋ ਗਏ। ਤੇ ਅਸੀਂ ਨੇਰੇ ਆਏ ਸੀ ਤੇ ਸਬਜ਼ੀ ਸੀ, ਚਨਿਆਂ ਦੀ ਸਬਜ਼ੀ ਬਣੀ ਪਈ ਸੀ, ਫਿਰ ਮੈਂ ਉਹੀ ਰਹਿਣ ਦਿੱਤੀ। ਫਿਰ ਉਹਦੇ ਨਾਲ ਰਾਤੀ ਉਹਦੇ ਨਾਲ ਚੌਲ ਬਣਾਏ। ਡੈਡੀ ਕਹਿੰਦੇ ਵੀ ਉਹਦੇ ਨਾਲ ਚੌਲ ਬਣਾ ਲਓ। ਫਿਰ ਰਾਤੀ ਉਹਦੇ ਨਾਲ ਚੌਲ ਬਣਾ ਕੇ ਫਿਰ ਸਵੇਰੇ ਸਵਖਤੇ ਫਿਰ ਮੈਂ ਉਹ ਕੀਤਾ, ਉਹਨੂੰ ਕੀ ਕਹਿੰਦੇ ਆ, ਫਿਰ ਮੈਂ ਮਸਰਾਂ ਦੀ ਦਾਲ ਬਣਾ ਲਈ। ਚੌਲ ਵੀ ਵਧੇ ਥੋੜ੍ਹੇ ਜਿਹੇ, ਇਹਨਾਂ ਨੂੰ ਵੀ ਫੁਲਕਾ, ਅਤੁਲ ਨੂੰ ਵੀ ਫੁਲਕਾ ਲਾਹ ਦਿੱਤਾ, ਸੰਦੀਪ ਨੂੰ ਵੀ ਫੁਲਕਾ ਲਾਹ ਦਿੱਤਾ। ਫਿਰ ਮੈਂ ਚੌਲ ਖਾ ਲਏ ਸੀ। ਤੇ ਮੰਮੀ ਪੁੱਛਦੇ ਪਏ ਸੀ ਕੀ ਬਣਾਇਆ ਸੀ ਆ ਕੇ। ਮੈਂ ਕੁਛ ਨਹੀਂ ਬਣਾਇਆ, ਉਹੀ ਚਨਿਆਂ ਦੀ ਸਬਜ਼ੀ ਤੇ ਦਾਲ ਬਣਾ ਲਈ, ਬਸ ਹੋ ਗਿਆ। ਤੇ ਇੱਥੇ ਹੀ ਕਰਦੇ ਆ ਜੀ ਅੱਜ ਦੀ ਵੀਡੀਓ the and. ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।